ਕਿ ਕਿੱਥੋਂ ਕੁੰਡਲੀ 'ਚ ਮਿਲੂ ਤੈਨੂੰ ਸੋਹਣੀਏ।
ਮੈਂ ਸ਼ਨੀ ਪੱਕਾ ਡੱਬ ਚ।
ਮਤਲਬ ਉਸ ਦੀ ਐਡੀ ਔਕਾਤ ਕਿ ਉਹ ਸ਼ਨੀ ਮਹਾਰਾਜ ਨੂੰ ਆਪਣੀ ਜੇਬ 'ਚ ਰੱਖੇ।
ਲੋਕ ਕਹਿੰਦੇ ਆ ਵੀ ਫੋਕੀ ਪਬਲਿਸਿਟੀ ਲੈਣ ਨੂੰ ਕਰਦੇ ਸਾਰਾ ਕੁਝ।
ਇਹ ਸਿੰਗਰਾਂ ਦਾ ਐਡਾ ਸੀ, ਲੋਕਾਂ ਨੇ ਚੱਕਣਾ ਹੀ ਨਹੀਂ ਸੀ ਮੁੱਦਾ। ਅਗਰ ਪਹਿਲਾ ਸਿੰਗਰ ਜਿਹੜਾ ਬਕਵਾਸ ਕਰਦਾ ਸੀ ਨਾ ਹਿੰਦੂ ਦੇਵੀ ਦੇਵਤਿਆਂ ਬਾਰੇ, ਅਗਰ ਉੱਥੇ ਹੀ ਪ੍ਰਸ਼ਾਸਨ ਠੱਲ ਪਾ ਲੈਂਦਾ।
ਲੋਕ ਲੱਗਦਾ ਵੀ ਕਲਾਕਾਰ ਜਾਣਬੁੱਝ ਕੇ ਟਾਰਗੇਟ ਕਰਦੇ।
ਇਹ ਸ਼ਿਵ ਸੈਨਾ ਵਾਲੇ ਫੇਮ ਲੈਣ ਨੂੰ ਕਰਦੇ ਆ। ਸ਼ਿਵ ਸੈਨਾ ਵਾਲੇ ਆਪਣੇ ਧਰਮ ਦੀ ਗੱਲ ਕਰਦੇ ਆ, ਕਿਸੇ ਦਾ ਗਾਟਾ ਨਹੀਂ ਲਾਂਦੇ।
ਜਿਹੜੇ ਪਾਸੇ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਆਨਬਾਜ਼ੀਆਂ ਕਰ ਰਹੇ ਹੋ, ਇਹ ਸਿਰਫ ਕੱਲੀਆਂ ਬਿਆਨਬਾਜ਼ੀਆਂ ਤਾਂ ਨਹੀਂ ਰਹਿ ਜਾਣਗੀਆਂ? ਇਹ ਲੱਗਦਾ ਨਹੀਂ ਹੈਗਾ ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ, ਮੈਨੂੰ ਲੱਗਦਾ ਤੁਸੀਂ ਵੀ ਸਿਕਿਉਰਿਟੀ ਭਾਲੋ ਚੱਲ।
ਰੰਗਰੇਟੇ ਨੇ ਕੋਈ ਕੀ ਬਾਰੇ ਕੁਝ ਕਿਹਾ ਗਾਣੇ ਦੇ ਵਿੱਚ, ਕੀ ਕਿਹਾ ਮੈਨੂੰ ਨਹੀਂ ਪਤਾ, ਨੋ don't know, ਪਰ ਉਹਦੀ ਕੰਪਲੇਂਟ ਦੋ ਵਜੇ ਦਿੱਤੀ, ਪੰਜ ਵਜੇ ਪਰਚਾ ਦਰਜ।
ਤੁਸੀਂ ਛੇਤੀ ਘਾਬਰ ਵੀ ਕਿਉਂ ਜਾਂਦੇ ਹੋ, ਰੋਣ ਲੱਗ ਪੈਂਦੇ ਹੋ? ਫਿਰ ਲੜਾਈਆਂ ਦਾ ਬਹੁਤ ਹੈ।
ਫਿਰ ਸੁਣ ਲਓ, ਫਿਰ ਕੀ ਹਿੰਮਤ ਨਾ ਹਾਰਾਂ, ਕਿੰਨਾ ਕੁ ਚਿਰ ਬਰਦਾਸ਼ਤ ਕਰ ਲਓਗੇ?
ਰੋਣ ਲੱਗਦਾ ਧਰਮ ਤੇ ਸੁਣਵਾਈ ਨਹੀਂ ਹੋਊਗੀ, ਸੁਣਵਾਈ ਉਹ ਕੀ ਕਰੂਗਾ?
ਨਹੀਂ, ਕਿੰਨੀਆਂ ਕੁ ਲੜਾਈਆਂ ਲੜੀਆਂ, ਕਿੰਨੀ ਕੁ ਉਮਰ ਆ ਤੁਹਾਡੀ?
ਸ਼ਨੀ ਤਾਂ ਮੈਂ ਡੱਬ 'ਚ ਰੱਖਾਂ। ਮਤਲਬ ਉਸ ਦੀ ਐਡੀ ਔਕਾਤ ਕਿ ਉਹ ਸ਼ਨੀ ਮਹਾਰਾਜ ਨੂੰ ਆਪਣੀ ਜੇਬ 'ਚ ਰੱਖੇ।
ਹੂੰ
ਐਡਾ ਜਿਗਰਾ ਇਹਨਾਂ ਲੋਕਾਂ ਦਾ ਖੁੱਲ ਚੁੱਕਾ ਹੈ ਕਿ ਇਹ ਲੋਕ ਭੋਰਾ ਸ਼ਰਮ ਨਹੀਂ ਕਰਦੇ ਸ਼ਨੀ ਦੇਵ ਮਹਾਰਾਜ ਬਾਰੇ, ਹਿੰਦੂ ਦੇਵੀ ਦੇਵਤਿਆਂ ਬਾਰੇ ਬਕਵਾਸ ਕਰਨ ਨੂੰ।
ਅੱਛਾ, ਠੀਕ ਹੈ। ਤੁਹਾਨੂੰ ਇਹ ਗੀਤ ਹੈ ਜਿਹੜਾ ਤੁਹਾਡੇ ਤੱਕ ਕਿਵੇਂ ਪਹੁੰਚਦਾ, ਤੁਹਾਡੇ ਤੱਕ ਇਹ ਨੋਟਿਸ ਦੇ ਵਿੱਚ ਗੀਤ ਕਿਵੇਂ ਆਉਂਦਾ?
ਦੇਖੋ ਆਦਰਨੀय, ਸਾਡਾ ਸਮਾਜ ਸਾਡੇ ਨਾਲ ਜੁੜਿਆ ਹੋਇਆ ਹੈ, ਸਾਡਾ ਸਮਾਜ ਸਾਡੇ ਨਾਲ ਚੱਲਦਾ ਹੈ, ਸ਼ਿਵ ਸੈਨਾ ਪੰਜਾਬ ਨਾਲ ਸਮਾਜ ਚੱਲਦਾ ਹੈ। ਆਦਰਨੀय ਗੁਰਦੇਵ ਸਵਾਮੀ ਸੁਰੇਸ਼ ਦੁਆ ਜੀ ਮਹਾਰਾਜ ਸਾਡੇ ਹੈਗੇ ਨੇ, ਉਹਨਾਂ ਨੇ ਸਾਨੂੰ ਵੀਡੀਓ ਭੇਜੀ। ਫਿਰ ਸਾਡੇ ਸੰਦੀਪ ਥਾਪਰ ਜੀ ਨੇ, ਉਹਨਾਂ ਨੇ ਸਾਨੂੰ ਵੀਡੀਓ ਦਿਖਾਈ, ਮਤਲਬ ਦੋਨਾਂ ਵੱਲੋਂ ਸੰਪਰਕ ਹੋਇਆ। ਉਹ ਤੋਂ ਬਾਅਦ ਥਾਪਰ ਸਾਹਿਬ ਨੇ ਕਿਹਾ ਕਿ ਇਹਦੀ ਕੰਪਲੇਂਟ ਬਣਦੀ ਹੈ ਤਾਂ ਪਰਚਾ ਬਣਦਾ ਹੈ। ਅਸੀਂ ਲੋਕ ਪ੍ਰਸ਼ਾਸਨ ਕੋਲ ਗਏ, ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਹੈ, ਦੇਖਦੇ ਹਾਂ ਕੀ ਬਣਦਾ।
ਲੱਗਦਾ ਵੀ ਪਹਿਲਾਂ ਵੀ ਜਿਹੜਾ ਕਲਾਕਾਰਾਂ ਦੇ ਵਿਰੁੱਧ ਜਿਹੜਾ ਤੁਹਾਡੇ ਸ਼ਿਵ ਸੈਨਾ ਵੱਲੋਂ ਇਹ ਰੌਲੇ ਪੈਂਦੇ ਰਹੇ ਆ, ਲੱਗਦਾ ਵੀ ਇਹ ਕੁਝ ਲੋਕ ਕਹਿੰਦੇ ਆ ਵੀ ਫੋਕੀ ਪਬਲਿਸਿਟੀ ਲੈਣ ਨੂੰ ਕਰਦੇ ਸਾਰਾ ਕੁਝ?
ਦੇਖੋ, ਫੋਕੀ ਪਬਲਿਸਿਟੀ ਗੱਲ ਦੀ ਨਹੀਂ ਹੈ, ਇਹ ਸਿੰਗਰਾਂ ਦਾ ਐਡਾ ਸੀ, ਲੋਕਾਂ ਨੇ ਚੱਕਣਾ ਹੀ ਨਹੀਂ ਸੀ ਮੁੱਦਾ। ਅਗਰ ਪਹਿਲਾ ਸਿੰਗਰ ਜਿਹੜਾ ਬਕਵਾਸ ਕਰਦਾ ਸੀ ਨਾ ਹਿੰਦੂ ਦੇਵੀ ਦੇਵਤਿਆਂ ਬਾਰੇ, ਅਗਰ ਉੱਥੇ ਹੀ ਪ੍ਰਸ਼ਾਸਨ ਠੱਲ ਪਾ ਲੈਂਦਾ, ਪਰਚਾ ਦੇ ਦਿੰਦਾ, ਸਾਡੇ ਨਾ ਪੰਜ ਛੇ ਦਿਨ ਲਗਾਤਾਰ ਧਰਨੇ ਲਾਉਣ ਤੋਂ ਪਹਿਲਾਂ ਪਰਚਾ ਦੇ ਦਿੰਦਾ, ਅਰੈਸਟ ਪਾ ਲੈਂਦਾ, ਬਾਰੋ ਬਾਰ ਜ਼ਮਾਨਤ ਨਾ ਹੁੰਦੀ, ਐਡੇ ਸਿੰਗਰਾਂ ਦਾ ਜਿਗਰਾ ਹੀ ਨਹੀਂ ਸੀ ਖੁੱਲਣਾ।
ਨਹੀਂ, ਪਰ ਲੱਗ
ਤੁਸੀਂ ਮਾਨ ਜੀ ਮੇਰੀ ਗੱਲ ਸੁਣੋ, ਤੁਸੀਂ ਇੱਕ ਗੱਲ ਕਹੀ ਇਹਨੂੰ ਮੇਰੇ ਯੂਥ ਦੇ ਪ੍ਰਧਾਨ ਨੂੰ ਕਿ ਵੀ ਤੁਸੀਂ ਫੇਮ ਲਈ ਲੈਂਦੇ ਹੋ, ਬੇਅਦਬੀ ਹੋਈ ਅਸੀਂ ਪ੍ਰਸ਼ਾਸਨ ਕੋਲ ਜਾਂਦੇ, ਪ੍ਰਸ਼ਾਸਨ ਅੱਗੇ ਕੀ ਕਹਿ ਰਿਹਾ? ਬਿਲਕੁਲ ਦੇਖੋ ਮੇਰੀ ਗੱਲ ਸੁਣੋ, ਅਸੀਂ ਪਿੱਛੇ ਥੋੜ੍ਹੇ ਦਿਨ ਹੋਇਆ ਦਸ ਤਰੀਕ ਨੂੰ ਗਣੇਸ਼ ਮੰਦਿਰ ਇਸਲਾਮਗੰਜ ਦੇ ਵਿੱਚ ਇੱਕ ਬੇਅਦਬੀ ਹੋਈ, ਉਹਦੇ ਲਈ ਅਸੀਂ ਆਵਾਜ਼ ਚੱਕੀ, ਆਵਾਜ਼ ਚੱਕੀ, ਇੱਕ ਦਿਨ ਪੂਰਾ ਘੁਮਾਉਂਦੇ ਰਹੇ। ਫਿਰ ਇੱਕ ਪ੍ਰਸ਼ਾਸਨ ਦਾ ਇੱਕ ਵਧੀਆ ਅਧਿਕਾਰੀ ਕੀ ਕਹਿ ਰਹੇ ਹੈ ਕਿ ਜੁੱਤੀਆਂ ਪਾ ਕੇ ਅੰਦਰ ਗਏ, ਕਾਹਦੀ ਬੇਅਦਬੀ ਹੈ? ਇਹ ਕੋਈ ਬੇਅਦਬੀ ਥੋੜ੍ਹੀ ਹੋਈ।
ਹੂੰ
ਜਾਣਾ ਬੇਅਦਬੀ ਨਹੀਂ ਹੈ ਤੇ ਬਾਕੀ ਦੇ ਧਰਮ ਸਥਾਨਾਂ 'ਚ ਜੁੱਤੀਆਂ ਪਾ ਕੇ ਜਾਣਾ ਬੇਅਦਬੀ ਹੈ ਕਿ ਨਹੀਂ ਹੈ? ਇਹ ਮੇਰਾ ਸਵਾਲ ਹੈ ਪ੍ਰਸ਼ਾਸਨ ਨੂੰ।
ਲੱਗਦਾ ਲੱਗਦਾ ਵੀ ਕਲਾਕਾਰ ਜਾਣਬੁੱਝ ਕੇ ਟਾਰਗੇਟ ਕਰਦੇ ਸੀ।
ਬਿਲਕੁਲ ਟਾਰਗੇਟ ਕਰਦੇ ਆ, ਸਹੀ ਗੱਲ ਹੈ ਵੀ ਪਹਿਲਾਂ ਅਗਲਾ ਦਾ ਦੋ ਚਾਰ ਹਜ਼ਾਰ ਫਾਲੋਅਰ ਹੁੰਦਾ, ਜਿੱਲੇ ਉਹਨੂੰ ਲੱਗਦਾ ਵੀ ਹੁਣ ਮੇਰੀ ਗਾਣਾ ਮੇਰੀ ਗੱਡੀ ਚੱਲ ਨਹੀਂ ਰਹੀ ਮੇਰੀ। ਕਿ ਸ਼ਿਵ ਸੈਨਾ ਵਾਲੇ ਫੇਮ ਲੈਣ ਨੂੰ ਕਰਦੇ ਆ, ਸ਼ਿਵ ਸੈਨਾ ਵਾਲੇ ਆਪਣੇ ਧਰਮ ਦੀ ਗੱਲ ਕਰਦੇ ਆ, ਕਿਉਂਕਿ ਸਾਡਾ ਜਿਹੜਾ ਧਰਮ ਹੈ ਸਾਡਾ ਧਰਮ ਕਹਿੰਦਾ ਜੇ ਇੱਕ ਬੰਦੇ ਕੋਲ ਗਲਤੀ ਹੋਈ, ਉਹ ਕਹੋ ਉਹਦੀ ਗਲਤੀ ਮਨਾਓ, ਪਰ ਸਾਡੇ ਨਾਲ ਕੀ ਹੋ ਰਿਹਾ ਹੈ? ਨਾ ਤਾਂ ਸਾਡੀ ਸੁਣਵਾਈ ਹੋ ਰਹੀ ਹੈ।
ਆਸਥਾ ਹੁੰਦੀ ਸ਼ਨੀਦੇਵ ਮਹਾਰਾਜ 'ਚ ਐਡੀ ਵੱਡੀ ਬਕਵਾਸ ਕਰਦਾ ਹੀ ਨਾ। ਫਿਰ ਅਸੀਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ, ਪ੍ਰਸ਼ਾਸਨ ਕੋਲ ਇਹ ਸੁਣਨ ਨੂੰ ਮਿਲਦਾ ਹੈ। ਅਸੀਂ ਲੋਕ ਅਗਰ ਕੁਛ ਨਹੀਂ ਕਹਿੰਦੇ, ਅਸੀਂ ਲੋਕ ਸਿੰਪਲ ਕਹਿੰਦੇ ਕੰਪਲੇਂਟ ਲੈ ਲਓ, ਸਾਡੀ ਕੰਪਲੇਂਟ ਨਹੀਂ ਹੁੰਦੀ, ਮਤਲਬ ਅਸੀਂ ਵੀ ਉਹੀ ਕੰਮ ਸ਼ੁਰੂ ਕਰ ਦਈਏ, ਮੌਕੇ ਤੇ ਕਰ ਦਈਏ ਫਿਰ ਦੱਸੋ।
ਨਹੀਂ ਲੱਗਦਾ ਹੈਗਾ ਵੀ ਜਿਹੜੇ ਪਾਸੇ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਆਨਬਾਜ਼ੀਆਂ ਕਰ ਰਹੇ ਹੋ, ਇਹ ਸਿਰਫ ਕੱਲੀਆਂ ਬਿਆਨਬਾਜ਼ੀਆਂ ਤਾਂ ਨਹੀਂ ਰਹਿ ਜਾਣਗੀਆਂ?
ਕਿਉਂ ਬਿਆਨਬਾਜ਼ੀ ਅੱਗੋਂ ਰਹਿ ਜਾਣਗੀਆਂ ਜੀ? ਅਸੀਂ ਲੋਕ ਅੱਜ ਤੱਕ ਦੱਸ ਦੋ ਕਿਹੜੇ
ਕਦੇ ਗਾਇਕ ਦੇ ਪਿੱਛੇ ਕੋਈ ਉਸ ਤੋਂ ਬਾਅਦ ਹੁਣ ਕੋਈ ਲੜਦਾ, ਕੋਈ ਧਰਨਾ ਲਾਉਂਗੇ, ਕੀ ਕਰੋਗੇ ਕੁਝ ਅੱਗੇ ਦੀ ਕਾਰਵਾਈ?
ਦੇਖਦੇ ਹਾਂ, ਰਣਨੀਤੀ ਬਹਿ ਕੇ ਤੈਅ ਹੋਊਗੀ, ਸਾਡੇ ਅ, ਸਾਡੇ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਲੀਡਰ ਬੈਠਣਗੇ, ਦੇਖਦੇ ਹਾਂ ਕੀ ਕਰਦੇ ਆ ਅੱਗੇ। ਅਸੀਂ ਲੋਕ ਤਾਂ ਹੁਣ ਕੰਪਲੇਂਟ ਦਿੱਤੀ ਹੈ, ਦੇਖਦੇ ਹਾਂ ਇੱਕ ਦੋ ਦਿਨ ਦੇਖੀਏ ਤਾਂ ਸਹੀ।
ਮੈਨੂੰ ਲੱਗਦੀ ਤੁਸੀਂ ਵੀ ਸਿਕਿਉਰਿਟੀ ਭਾਲੋ ਕੱਲ ਨੂੰ।
ਉਹ ਬਿਲਕੁਲ ਕੋਈ ਸਿਕਿਉਰਿਟੀ ਨਹੀਂ ਭਾਲਣ ਦਾ। ਅੱਜ ਤੱਕ ਦੱਸ ਦੋ, ਦੋ ਸਾਲ ਹੋ ਗਏ ਸ਼ਿਵ ਸੈਨਾ 'ਚ ਕੰਮ ਕਰਦੇ, ਕਿਹੜੀ ਕੰਪਲੇਂਟ ਦੇਤੀ? ਕਿ ਥ੍ਰੈਟ ਆਂਦੀਆਂ ਨੇ? ਬਿਲਕੁਲ ਆਂਦੀਆਂ ਨੇ। ਅੱਜ ਤੱਕ ਪਤਾ ਕਰ ਲਓ ਕਿਹੜੀ ਵਿਨੀਤ ਦੁਏ ਨੇ ਕੰਪਲੇਂਟ ਦੇਤੀ। ਜੋ ਪਤਾ ਕਰੋ, ਜਿਸ ਦਿਨ ਕਰੂੰਗਾ ਇੱਕ ਵਿਨੀਤ ਦੁਏ ਨੇ ਕੰਪਲੇਂਟ ਦਿੱਤੀ, ਉਸ ਦਿਨ ਦੱਸਿਓ ਫਿਰ।
ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿਸੇ ਗੀਤਕਾਰ ਤੱਕ, ਗਾਇਕ ਤੱਕ?
ਸਾਨੂੰ ਕੀ ਲੋੜ ਹੈ? ਅਸੀਂ ਤਾਂ ਪ੍ਰਸ਼ਾਸਨ ਤੇ ਵਿਸ਼ਵਾਸ ਕੀਤਾ ਸੀ, ਕੀਤਾ ਸੀ, ਪਰ ਸਿਲਾ ਕੀ ਮਿਲਿਆ ਉਹ ਦੱਸਤਾ। ਕੀਤਾ ਸੀ, ਹੁਣ ਦੇਖਦੇ ਹਾਂ ਅੱਗੇ ਕੀ ਕਰਨਾ।
ਨਹੀਂ ਹੁਣ ਲੱਗਦਾ ਵੀ ਅੱਗੇ ਗਾਇਕ ਦੇ ਖਿਲਾਫ ਕੋਈ ਆਪਦੀ ਜਿਹੜੀ ਸਮਾਜ ਨੂੰ ਲੈ ਕੇ ਜਾਂ ਤੁਹਾਡੀ ਸੀਨੀਅਰ ਲੀਡਰਸ਼ਿਪ ਨੂੰ ਲੈ
ਬਿਲਕੁਲ ਚੱਲਾਂਗੇ ਜੀ, ਬਿਲਕੁਲ ਚੱਲਾਂਗੇ। ਜੇ ਸਾਨੂੰ ਹਰ ਵਾਰ ਦੇਖੋ, ਸਾਡਾ ਸਮਾਜ ਨਾ ਉਹ ਸਮਾਜ ਨਹੀਂ ਨਾ ਹੈਗਾ, ਉਹ ਸਮਾਜ ਨਹੀਂ ਹੈ, ਗੱਲ ਨਹੀਂ ਸਮਝੇ। ਜਿਹੜਾ ਉਹ ਕੀ ਉਹਦਾ ਨਾਮ ਹੈ, ਸ਼ਿਮਲਾਪੁਰੀ ਹੈ ਸਰਦਾਰ ਜੀ, ਉਹਦਾ ਨਾਮ ਹੈ ਰੰਗਰੇਟਾ। ਰੰਗਰੇਟੇ ਨੇ ਲੜਕੀ ਬਾਰੇ ਕੁਝ ਕਿਹਾ ਗਾਣੇ ਦੇ ਵਿੱਚ, ਕੀ ਕਿਹਾ ਮੈਨੂੰ ਨਹੀਂ ਪਤਾ, ਨੋ ਨੋ ਨੋ, ਪਰ ਉਹਦੀ ਕੰਪਲੇਂਟ ਦੋ ਵਜੇ ਦਿੱਤੀ, ਪੰਜ ਵਜੇ ਪਰਚਾ ਦਰਜ। ਆ ਸਾਡਾ ਮੁੰਡਾ ਕੱਲ ਦਾ ਘੁੰਮ ਰਿਹਾ, ਤਿੰਨ ਦਿਨ ਹੋ ਗਏ ਇਹਨੂੰ ਘੁੰਮਦੇ ਨੂੰ।